ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ Rankers Choice dot com ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸ਼ਬਦ-ਬੋਧ ਬਾਰੇ ਪੜਾਂਗੇ। ਪਿਛਲੀ ਦੋ ਵੀਡੀਓਸ ਵਿੱਚ ਅਸੀਂ ਵਰਨ ਬੋਧ ਬਾਰੇ ਪੜ੍ਹਿਆ ਸੀਗਾ, ਜਿਹਦੇ ਵਿੱਚ ਅਸੀਂ ਲੰਗਾ ਮਾਤਰਾਵਾਂ, ਲੰਗਾ ਅੱਖਰਾਂ ਦੇ ਬਾਰੇ ਪੜ੍ਹਿਆ ਸੀਗਾ। ਤੁਸੀਂ ਉਹ ਵੀਡੀਓਸ ਨਹੀਂ ਦੇਖੀਆਂ, ਮੈਂ ਡਿਸਕ੍ਰਿਪਸ਼ਨ ਵਿੱਚ ਇਹਦਾ ਲਿੰਕ ਦਿੱਤਾ ਹੋਇਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਰਾ ਕੰਟੈਂਟ ਅਸੀਂ Rankers Choice dot com ਤੋਂ ਲੈ ਰਹੇ ਹਾਂ। ਅਗਰ ਤੁਸੀਂ ਇਸ article ਨੂੰ ਡਿਟੇਲ ਵਿੱਚ ਪੜ੍ਹਨਾ ਚਾਹੁੰਦੇ ਹੋ, Rankers Choice dot com ਤੋਂ ਜਾ ਕੇ ਇਸ article ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਮੈਂ ਇਸ article ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਵੀ ਸ਼ੇਅਰ ਕੀਤਾ ਹੋਇਆ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਤਾਂ ਸਟਾਰਟ ਕਰਦੇ ਵੀਡੀਓ ਨੂੰ ਬਿਨਾਂ ਕਿਸੇ ਦੇਰੀ ਤੋਂ। ਦੂਸਰਾ ਨੰਬਰ ਹੈ ਸ਼ਬਦ-ਬੋਧ। ਵਿਆਕਰਨ ਦੇ ਉਸ ਭਾਗ ਨੂੰ ਸ਼ਬਦ-ਬੋਧ ਕਿਹਾ ਜਾਂਦਾ ਹੈ ਜਿਸ ਵਿੱਚ ਸ਼ਬਦਾਂ ਬਾਰੇ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਭਾਗ ਵਿੱਚ ਸ਼ਬਦ ਬਣਤਰ, ਸ਼ਬਦ ਰਚਨਾ, ਸ਼ਬਦ ਸ਼੍ਰੇਣੀ, ਸ਼ਬਦ ਰੂਪਾਂਤਰ ਅਤੇ ਸ਼ਬਦਾਂ ਦੇ ਆਧਾਰ ਸੰਬੰਧਾਂ ਦੀ ਵਿਆਖਿਆ ਕੀਤੀ ਜਾਂਦੀ ਹੈ। ਪਹਿਲਾ ਹੈ ਸ਼ਬਦ ਬਣਤਰ। ਸ਼ਬਦ ਕਿਸ ਤਰ੍ਹਾਂ ਬਣਦੇ ਹਨ, ਉਸ ਨੂੰ ਹੀ ਸ਼ਬਦ ਬਣਤਰ ਕਿਹਾ ਜਾਂਦਾ ਹੈ। ਜਿਵੇਂ ਕਿ ਅਦਰਕ, ਅਦਰਕ। ਦੂਸਰਾ ਹੈ ਸਕੂਲ, ਸਕੂਲ ਸੱਸਾ ਕੂਲ ਲੱਲਾ, ਸਕੂਲ। ਦੂਸਰਾ ਹੈ ਸ਼ਬਦ ਰਚਨਾ। ਸਮਾਸੀ ਸ਼ਬਦ ਹਾਰ ਜਮਾ ਜਿੱਤ, ਉਹਦਾ ਬਣ ਗਿਆ ਸਾਡਾ ਹਾਰ ਜਿੱਤ। ਸਮਾਸੀ ਸ਼ਬਦ, ਉਤਪੰਨ ਸ਼ਬਦ ਅਸੀਂ ਡਿਟੇਲ ਵਿੱਚ ਆਉਣ ਵਾਲੀ ਵੀਡੀਓ ਵਿੱਚ ਪੜਾਂਗੇ। ਉਹਦਾ ਲਿੰਕ ਵੀ ਮੈਂ ਤੁਹਾਨੂੰ ਇਸ ਡਿਸਕ੍ਰਿਪਸ਼ਨ ਬਾਕਸ ਵਿੱਚ ਸ਼ੇਅਰ ਕਰ ਦਾਂਗਾ, ਤੁਸੀਂ ਇੱਥੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਦੂਸਰਾ ਸ਼ਬਦ ਹੈ ਸੋਨਾ ਜਮਾ ਚਾਂਦੀ, ਉਹ ਬਣਦਾ ਸਾਡਾ ਸੋਨਾ ਚਾਂਦੀ। ਉਤਪੰਨ ਸ਼ਬਦ 'ਚ ਦੇਖੀ ਅਗੇਤਰ ਲਗਾ ਕੇ ਮਹਾ ਆਤਮਾ ਦਾ ਬਣ ਗਿਆ ਮਹਾਤਮਾ। ਬੇਰਹਿਮ, ਬੇਰਹਿਮ। ਪਿਛੇਤਰ ਲਗਾ ਕੇ, ਪਿਛੇਤਰ ਹੁੰਦਾ ਜੋ ਸ਼ਬਦ ਦੇ ਪਿੱਛੇ ਲੱਗੇ ਤੇ ਅਗੇਤਰ ਹੁੰਦਾ ਜੋ ਸ਼ਬਦ ਦੇ ਅੱਗੇ ਲੱਗੇ। ਜਿਵੇਂ ਕਿ ਮਹਾ ਸ਼ਬਦ ਦੇ ਅੱਗੇ ਲੱਗ ਰਿਹਾ, ਇਹਦਾ ਮਤਲਬ ਮਹਾਤਮਾ, ਇਹ ਅਗੇਤਰ ਹੈ। ਉਸੇ ਤਰ੍ਹਾਂ ਰਾ ਸਾਡਾ ਪਿੱਛੇ ਲੱਗ ਰਿਹਾ ਸ਼ਬਦ ਦੇ, ਉਹਦਾ ਮਤਲਬ ਉਹ ਪਿਛੇਤਰ ਹੈ। ਸੋ ਗਰੀਬ ਜਮਾ ਰਾ ਗਰੀਬੜਾ, ਸ਼ਰਮ ਜਮਾ ਨਾਗ, ਉਹਦਾ ਬਣਿਆ ਸ਼ਰਮਨਾਕ। ਤੀਸਰਾ ਹੈ ਸ਼ਬਦ ਸ਼੍ਰੇਣੀ। ਸ਼ਬਦ ਸ਼੍ਰੇਣੀ ਵਿੱਚ ਸਾਡੇ ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹ ਸਾਰੇ ਆ ਜਾਂਦੇ। ਇਹਨਾਂ ਦੇ ਡਿਟੇਲ ਵਿੱਚ ਅਸੀਂ ਆਉਣ ਵਾਲੀ ਵੀਡੀਓਜ਼ 'ਚ ਪੜਾਂਗੇ। ਮੈਂ ਉਹਨਾਂ ਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਵਿੱਚ ਸ਼ੇਅਰ ਕਰਕੇ ਰੱਖਾਂਗਾ। ਚੌਥਾ ਹੈ ਸ਼ਬਦ ਰੂਪਾਂਤਰਨ। ਨਾਂਵ ਤੋਂ ਵਿਸ਼ੇਸ਼ਣ, ਜਿਵੇਂ ਈਰਖਾ ਨਾਂਵ ਹੈ, ਉਹਦਾ ਵਿਸ਼ੇਸ਼ਣ ਕੀ ਹੋਏਗਾ? ਈਰਖਾਲੂ। ਠੰਡ ਨਾਂਵ ਹੈ ਤਾਂ ਉਹਦਾ ਵਿਸ਼ੇਸ਼ਣ ਬਣੇਗਾ ਠੰਡਾ। ਉੱਦਾਂ ਹੀ ਨਾਂਵ ਤੋਂ ਕਿਰਿਆ, ਹਾਸਾ ਨਾਂਵ ਹੈ, ਹੱਸਣਾ ਸਾਡਾ ਕਿਰਿਆ ਹੋਏਗੀ। ਚਮਕ ਨਾਂਵ ਹੈ, ਚਮਕਣਾ ਸਾਡੀ ਕਿਰਿਆ ਹੋਵੇਗੀ। ਕਿਰਿਆ, ਵਿਸ਼ੇਸ਼ਣ, ਨਾਂਵ, ਇਹ ਸਾਰੇ ਹੀ ਆਉਣ ਵਾਲੇ ਵੀਡੀਓ ਵਿੱਚ ਤੁਸੀਂ ਜਾਣੋਗੇ। ਪੰਜਵਾਂ ਹੈ ਸ਼ਬਦਾਂ ਦੇ ਅਰਥ ਸੰਬੰਧਕ। ਵਿਰੋਧੀ ਸ਼ਬਦ, ਸਮਾਨਾਰਥਕ ਸ਼ਬਦ। ਵਿਰੋਧੀ ਸ਼ਬਦ ਜਿਵੇਂ ਅਮੀਰ ਤੋਂ ਗਰੀਬ, ਆਮਦਨ ਤੋਂ ਖਰਚ। ਸਮਾਨਾਰਥਕ ਸ਼ਬਦ ਜਿਵੇਂ ਖੁਸ਼ੀ ਦਾ ਪ੍ਰਸ਼ੰਸਾ, ਚਾਅ, ਖੇੜਾ, ਆਨੰਦ, ਇਹ ਸਾਰੇ ਹੀ ਖੁਸ਼ੀ ਦੇ ਸਮਾਨਾਰਥਕ ਸ਼ਬਦ ਨੇ। ਉਸੇ ਤਰ੍ਹਾਂ ਜ਼ਮੀਨ, ਪ੍ਰਿਥਵੀ, ਧਰਤੀ, ਭੂਮੀ, ਭੋ, ਇਹ ਸਾਰੇ ਹੀ ਜ਼ਮੀਨ ਦੇ ਸਮਾਨਾਰਥਕ ਸ਼ਬਦ ਹੈ। ਇਹਨਾਂ ਵਿੱਚੋਂ ਸਾਡੇ ਐਗਜ਼ਾਮ ਦੇ ਵਿੱਚ ਕੋਈ ਨਾ ਕੋਈ ਕੁਐਸਚਨ ਪੁੱਛ ਲਿਆ ਜਾਂਦਾ, ਸਾਰੇ ਇਹ ਇੰਪੋਰਟੈਂਟ ਹੋਣਗੇ। ਸੋ ਇਹਨਾਂ ਵੀਡੀਓਜ਼ ਤੇ ਬਣੇ ਰਹੋ। ਸੋ ਪੰਜਾਬੀ ਗ੍ਰਾਮਰ ਦੀ ਪਲੇਲਿਸਟ ਨੂੰ ਪੂਰਾ ਚੰਗੀ ਤਰ੍ਹਾਂ ਦੇਖੋ ਤੇ ਆਪਣੇ ਨੋਟ ਕਰਕੇ ਰੱਖੋ। ਛੇਵਾਂ ਤੇ ਲਾਸਟ ਹੈ ਪਦ ਵੰਡ। ਵਾਚਕ ਸ਼ਬਦ, ਸ਼ਬਦ ਸ਼੍ਰੇਣੀਆਂ ਦੀ ਵੰਡ, ਜਿਵੇਂ ਕਿ ਨਾਂਵ, ਪ੍ਰਕਾਰ ਕੀ ਹੋਏਗਾ, ਲਿੰਗ, ਬਚਨ, ਕਾਰਕ, ਕਾਰਕ ਰੂਪ, ਕਿਰਿਆ, ਕਿਰਿਆ ਨਾਲ ਸੰਬੰਧ ਆਦਿ। ਤੀਸਰਾ ਹੈ ਵਾਕ-ਬੋਧ। ਵਿਆਕਰਨ ਦੇ ਉਸ ਭਾਗ ਨੂੰ ਵਾਕ-ਬੋਧ ਕਿਹਾ ਜਾਂਦਾ ਹੈ ਜਿਸ ਵਿੱਚ ਵਾਕ ਬਾਰੇ ਵਿਸਤਾਰ ਰਹਿਤ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਭਾਗ ਵਿੱਚ ਵਾਕ ਬਣਤਰ, ਵਾਕ ਵੰਡ, ਵਾਕ-ਵਟਾਂਦਰਾ, ਵਾਚ, ਵਿਸਰਾਮ ਚਿੰਨ੍ਹ ਆਦਿ ਨਿਯਮਾਂ ਦੀ ਵਿਆਖਿਆ ਕੀਤੀ ਜਾਂਦੀ ਹੈ। ਪਹਿਲਾ ਹੈ ਵਾਕ ਬਣਤਰ, ਜਿਹਦੀ ਰਚਨਾ ਹੈ ਕਰਤਾ ਜਮਾ ਕਰਮ ਜਮਾ ਕਿਰਿਆ। ਪਹਿਲਾਂ ਹਮੇਸ਼ਾ ਕਰਤਾ ਆਏਗਾ, ਉਹ ਹਾਕੀ ਖੇਡਦਾ ਹੈ, ਉਹ ਸਾਡਾ ਕਰਤਾ ਹੋਏਗਾ। ਕਰ ਕੀ ਰਿਹਾ ਉਹ? ਕਰਮ ਕੀ ਹੈ? ਹਾਕੀ, ਤੇ ਕਿਰਿਆ ਕੀ? ਖੇਡਣਾ, ਖੇਡਦਾ ਹੈ। ਦੂਸਰਾ ਵਾਕ ਵੰਡ, ਬਣਤਰ ਤੇ ਕਾਰਜ ਦੇ ਆਧਾਰ ਤੇ ਸਧਾਰਨ, ਸੰਯੁਕਤ, ਮਿਸ਼ਰਤ, ਪ੍ਰਸ਼ਨਵਾਚਕ ਆਦਿ। ਇਹ ਸਾਰੇ ਵਾਕਾਂ ਦੇ ਵੰਡ ਨੇ। ਤੀਸਰਾ ਹੈ ਵਾਕ-ਵਟਾਂਦਰਾ, ਸਧਾਰਨ ਤੋਂ ਸੰਯੁਕਤ, ਸਧਾਰਨ ਤੋਂ ਮਿਸ਼ਰਤ, ਹਾਂ ਵਾਚਕ ਤੋਂ ਨਾ ਵਾਚਕ ਆਦਿ। ਤੇ ਚੌਥਾ ਲਾਸਟ ਹੈ ਵਿਸਮਿਕ ਚਿੰਨ੍ਹ। ਵਿਸਮਿਕ ਚਿੰਨ੍ਹ ਵਿੱਚ ਡੰਡੀ, ਕਾਮਾ, ਪ੍ਰਸ਼ਨ ਚਿੰਨ੍ਹ, ਵਿਸਮਿਕ ਆਦਿ ਬਾਰੇ ਸਾਰੇ ਜਾਣਕਾਰੀ ਮਿਲੇਗੀ। ਚੌਥਾ ਕੁਝ ਫੁੱਟਕਲ ਦੇਖ ਲੈਂਦੇ ਹਾਂ। ਵਿਆਕਰਨ ਦੇ ਉਸ ਭਾਗ ਵਿੱਚ ਵਾਕਾਂਸ਼, ਮੁਹਾਵਰੇ ਅਤੇ ਅਖਾਣ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਅਸੀਂ ਫੁਟਕਲ ਕਵਾਂਗੇ। ਜਿਵੇਂ ਕਿ ਵਾਕਾਂਸ਼, ਜੋ ਕਿ ਸ਼ਬਦਾਂ ਦੇ ਸਮੂਹ ਨੂੰ ਕਿਹਾ ਜਾਂਦਾ ਹੈ। ਉਦਾਹਰਨ ਦੇਖ ਲਈਏ, ਅੱਖਾਂ ਦਾ ਤਾਰਾ, ਜਿਹਦਾ ਮਤਲਬ ਹੈ ਬਹੁਤ ਪਿਆਰਾ। ਅੱਗ ਦੇ ਭਾਅ, ਇਹਦਾ ਮਤਲਬ ਹੁੰਦਾ ਬਹੁਤ ਹੀ ਮਹਿੰਗਾ। ਇਹ ਬਹੁਤ ਹੀ ਇੰਪੋਰਟੈਂਟ ਹੈ, ਇਹ ਸਾਰੇ ਹੀ ਸਾਡੇ ਡਾਇਰੈਕਟ ਪੁੱਛੇ ਜਾਂਦੇ, ਸੋ ਇਹ ਤੁਸੀਂ ਚੰਗੀ ਤਰ੍ਹਾਂ ਨੋਟ ਕਰਕੇ ਰੱਖੋਗੇ। ਮੁਹਾਵਰੇ, ਜਿਹੜੇ ਕਿਰਿਆ ਸਮੇਤ ਸ਼ਬਦਾਂ ਦਾ ਸਮੂਹ ਹੋਵੇ। ਉਦਾਹਰਨ, ਉੱਲੂ ਸਿੱਧਾ ਕਰਨਾ, ਆਪਣਾ ਮਤਲਬ ਕੱਢਣਾ, ਹੱਥ ਮਲਣਾ, ਪਛਤਾਉਣਾ, ਛਿੱਲ ਲਾਹੁਣੀ, ਬਹੁਤ ਲੁੱਟਣਾ। ਅਖਾਣ ਕਿਹੜੇ ਹੁੰਦੇ ਆ? ਵਾਕ ਵਰਗੀ ਇਕਾਈ ਨੂੰ ਅਖਾਣ ਕਿਹਾ ਜਾਂਦਾ ਹੈ। ਉਦਾਹਰਨ ਹੈ, ਇੱਕ ਪੰਥ ਦੋ ਕਾਜ, ਕਿਸੇ ਇੱਕ ਕੰਮ ਨਾਲ ਦੋ ਲਾਭ ਹੋਣਾ। ਉਖਲੀ ਵਿੱਚ ਸਿਰ ਦਿੱਤਾ ਤੇ ਮੁਹੱਲਿਆਂ ਦਾ ਕੀ ਡਰ ਹੈ। ਮੁਸ਼ਕਲ ਕੰਮ ਕਰਨ ਵੇਲੇ ਵੀ ਨਿਡਰਤਾ ਦਾ ਸਬੂਤ ਦੇਣਾ। ਜਾਂ ਡਾਂਡਿਆਂ ਵਾਲੀ ਗਈ ਜਾਂ ਟਾਂਡਿਆਂ ਵਾਲੀ, ਕਿਸੇ ਇੱਕ ਦਾ ਨੁਕਸਾਨ ਹੋਣ ਦੀ ਸੰਭਾਵਨਾ। ਸੋ ਆਉਣ ਵਾਲੀ ਵੀਡੀਓ ਵਿੱਚ ਅਸੀਂ ਇਹਨਾਂ ਨੂੰ ਡਿਟੇਲ ਵਿੱਚ ਪੜਾਂਗੇ। ਸੋ ਇਸ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ। ਚੈਨਲ ਨੂੰ ਹਜੇ ਵੀ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਦੋਸਤਾਂ ਨਾਲ ਸ਼ੇਅਰ ਕਰੋ। ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਇਸ article ਨੂੰ ਡਿਟੇਲ ਵਿੱਚ ਪੜ੍ਹੋ। ਇਸ article ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਏਗਾ। ਤੁਹਾਨੂੰ ਇੱਕ ਆਈਡੀਆ ਮਿਲ ਜਾਏਗਾ ਕਿ ਆਉਣ ਵਾਲੇ ਪੇਪਰ ਵਿੱਚ ਤੁਹਾਨੂੰ ਗ੍ਰਾਮਰ ਵਿੱਚੋਂ ਕਿਹੜੇ ਕਿਹੜੇ ਸਵਾਲ ਆ ਸਕਦੇ ਨੇ। ਤੁਹਾਨੂੰ ਅਸੀਂ ਮਿਲਦੇ ਹਾਂ ਅਗਲੀ ਵੀਡੀਓਜ਼ ਵਿੱਚ।